ਲੈ ਕੇ ਦਰਅਸਲ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਠਿੰਡਾ ਚੰਡੀਗੜ੍ਹ ਹਾਈਵੇ ਦੋਵੇਂ ਪਾਸੇ ਤੋਂ ਬੰਦ ਕਰ ਦਿੱਤਾ ਗਿਆ। ਤਾਂ ਬਠਿੰਡਾ ਚੰਡੀਗੜ੍ਹ ਜਦੋਂ ਕਿਉਂਕਿ ਹਾਈਵੇ ਬੰਦ ਹੁੰਦਾ, ਸਿੱਧੇ ਤੌਰ ਤੇ ਇਹ ਖਬਰ ਫਿਰ ਆਮ ਜਨਤਾ, ਆਮ ਲੋਕਾਂ ਦੇ ਨਾਲ ਵੀ ਜੁੜੀ ਹੋ ਜਾਂਦੀ ਹੈ, ਕਿਉਂਕਿ ਜਦੋਂ ਹਾਈਵੇ ਬੰਦ ਕੀਤਾ ਜਾਂਦਾ ਹੈ, ਆਵਾਜਾਈ ਪ੍ਰਭਾਵਿਤ ਹੁੰਦੀ ਹੈ ਤੇ ਲੋਕਾਂ ਨੂੰ ਵੀ ਖੱਜਲ ਖੁਆਰੀ ਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੁਹਾਨੂੰ ਬਿਲਕੁਲ ਹਾਈਵੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਹਾਈਵੇ ਦੇ ਦੋਵੇਂ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ, ਕਿਸ ਤਰੀਕੇ ਦੇ ਨਾਲ ਇਹ ਪੂਰਾ ਪ੍ਰਦਰਸ਼ਨ ਕੀਤਾ ਜਾ ਰਿਹਾ। ਦਰਅਸਲ ਹੋਮਗਾਰਡ ਵੈਲਫੇਅਰ ਐਸੋਸੀਏਸ਼ਨ ਦਾ ਇਹ ਪ੍ਰਦਰਸ਼ਨ ਹੈ। ਰਿਟਾਇਰਡ ਹੋਮਗਾਰਡ ਪੈਨਸ਼ਨ ਦੀ ਇਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਬਠਿੰਡਾ ਚੰਡੀਗੜ੍ਹ ਹਾਈਵੇ ਦੋਵੇਂ ਪਾਸੇ ਤੋਂ ਬੰਦ ਕਰ ਦਿੱਤਾ ਗਿਆ। ਮੌਕੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਯਾਨੀ ਕਿ ਜੇਕਰ ਕੋਈ ਬਠਿੰਡਾ ਤੋਂ ਚੰਡੀਗੜ੍ਹ ਆਉਣਾ ਚਾਹੁੰਦਾ, ਚੰਡੀਗੜ੍ਹ ਤੋਂ ਬਠਿੰਡਾ ਵਾਲੇ ਪਾਸੇ ਜਾਣਾ ਚਾਹੁੰਦਾ ਹੈ, ਤਾਂ ਸਿੱਧੇ ਤੌਰ ਤੇ ਇਸ ਪ੍ਰਦਰਸ਼ਨ ਦੇ ਕਾਰਨ ਮੁਸ਼ਕਲ ਦਾ, ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਅਜੇ ਫਿਲਹਾਲ ਇਹ ਸਵਾਲ ਹੈ ਕਿ ਕਦੋਂ ਤੱਕ ਇਹ ਪ੍ਰਦਰਸ਼ਨ ਚੱਲਦਾ ਜਾਂ ਕੀ ਆਵਾਜਾਈ ਨੂੰ ਬਹਾਲ ਕਰਨ ਦੇ ਲਈ ਪੁਲਿਸ ਦੇ ਵੱਲੋਂ ਕੋਈ ਚਾਰਾਜੋਈ ਕੀਤੀ ਜਾਂਦੀ ਜਾਂ ਕੋਈ ਕੋਸ਼ਿਸ਼ ਕੀਤੀ ਜਾਂਦੀ ਹੈ, ਫਿਲਹਾਲ ਇਹ ਵੇਖਣਾ ਹੋਵੇਗਾ। ਫਿਲਹਾਲ ਦੀ ਜੋ ਜਾਣਕਾਰੀ ਹੈ ਕਿ ਹਾਈਵੇ ਦੋਵੇਂ ਪਾਸੇ ਤੋਂ ਬੰਦ ਕਰ ਦਿੱਤਾ ਗਿਆ, ਜੋ ਕਿ ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਹਾਈਵੇ ਦੇ ਦੋਵੇਂ ਪਾਸੇ ਕਿਸ ਤਰੀਕੇ ਦੇ ਨਾਲ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ, ਉਹਨਾਂ ਦੇ ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਸਿੱਧਾ ਰੁਖ ਕਰਾਂਗੇ ਇਸੇ ਹਾਈਵੇ ਦਾ, ਇਸੇ ਜਗ੍ਹਾ ਤੇ ਜਿੱਥੇ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੰਗਰੂਰ ਤੋਂ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਜੁੜ ਚੁੱਕੇ ਨੇ। ਚਰਨਜੀਤ, ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ, ਅਜੇ ਵੀ ਦੋਵੇਂ ਪਾਸੇ ਤੇ ਹਾਈਵੇ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਸੁਰੱਖਿਆ ਦੇ ਲਿਹਾਜ਼ ਦੇ ਨਾਲ ਕਿਸ ਤਰੀਕੇ ਦੀ ਪੁਲਿਸ ਦੀ ਤਾਇਨਾਤੀ ਹੈ?
ਤਾਂ ਬਿਲਕੁਲ ਪਰਮਿੰਦਰ, ਜਿਹੜੇ ਰਿਟਾਇਰ ਜਿਹੜੇ ਹੈਗੇ ਨੇ ਹੋਮਗਾਰਡ, ਉਹ ਆਪਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ ਇਸ ਵਕਤ ਮੇਨ ਨੈਸ਼ਨਲ ਹਾਈਵੇ ਦੇ ਉੱਪਰ ਬੈਠ ਗਏ ਨੇ। ਜਿਹੜਾ ਮੇਨ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਆ, ਦੋਨੇ ਪਾਸੇ ਤੋਂ ਬੰਦ ਆ। ਤੁਹਾਨੂੰ ਮੈਂ ਤਸਵੀਰਾਂ ਵੀ ਦਿਖਾਉਣਾ ਤੇ ਨਾਲ ਦੇ ਨਾਲ ਜਾਣਕਾਰੀ ਵੀ ਦਿੰਦਾ ਕਿ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਮੇਨ ਨੈਸ਼ਨਲ ਹਾਈਵੇ ਹੈਗਾ, ਮੇਨ ਨੈਸ਼ਨਲ ਹਾਈਵੇ ਦੋਨੇ ਪਾਸਿਆਂ ਤੋਂ ਜਿਹੜਾ ਹੈਗਾ ਬੰਦ ਕਰ ਦਿੱਤਾ ਗਿਆ ਹੈ। ਇਹ ਜਿਹੜੇ ਹੋਮਗਾਰਡ ਵੈਲਫੇਅਰ ਐਸੋਸੀਏਸ਼ਨ ਹੈਗੀ ਆ, ਪੂਰੇ ਪੰਜਾਬ ਦੇ ਵਿੱਚੋਂ ਇਹ ਜਿਹੜੇ ਰਿਟਾਇਰ ਜਿਹੜੇ ਹੋਮਗਾਰਡ ਹੈਗੇ ਨੇ ਇੱਥੇ ਪਹੁੰਚੇ ਨੇ, ਜਿੱਥੇ ਇਹਨਾਂ ਦੇ ਵੱਲੋਂ ਜਿਹੜਾ ਮੇਨ ਨੈਸ਼ਨਲ ਹਾਈਵੇ ਹੈਗਾ ਉਹ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਜਿਹੜੀ ਆ ਟ੍ਰੈਫਿਕ ਡਾਈਵਰਟ ਕੀਤੀ ਹੋਈ ਆ। ਪੁਲਿਸ ਦੇ ਵੱਲੋਂ ਦੋਨੇ ਪਾਸਿਆਂ ਤੋਂ ਟ੍ਰੈਫਿਕ ਡਾਈਵਰਟ ਕਰ ਦਿੱਤੀ ਗਈ ਆ। ਜਿਹੜੇ ਲੋਕ ਪਟਿਆਲੇ ਤੋਂ ਚੰਡੀਗੜ੍ਹ ਪਾਸੇ ਆ ਰਹੇ ਨੇ, ਜਿਹੜੀ ਤੁਹਾਨੂੰ ਇਹ ਮੈਂ ਸਾਈਡ ਦਿਖਾ ਰਿਹਾ, ਇਹ ਸਾਈਡ ਹੈਗੀ ਆ ਪਟਿਆਲੇ ਤੋਂ ਬਠਿੰਡੇ ਵੱਲ ਜਾਣ ਨੂੰ, ਇਹ ਜਿਹੜੀ ਸਾਈਡ ਹੈਗੀ ਆ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਤੇ ਦੂਜੇ ਪਾਸੇ ਦੀ ਸੜਕ ਤੁਹਾਨੂੰ ਮੈਂ ਬਠਿੰਡੇ ਤੋਂ ਚੰਡੀਗੜ੍ਹ ਵੱਲ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਇਹ ਵੀ ਜਿਹੜੀ ਹੈਗੀ ਆ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਤਾਂ ਜਿਹੜੀ ਟ੍ਰੈਫਿਕ ਹੈਗੀ ਆ ਕਿਤੇ ਨਾ ਕਿਤੇ ਉਹਨੂੰ ਡਾਈਵਰਟ ਜਿਹੜਾ ਹੈਗਾ ਕੀਤਾ ਗਿਆ। ਤੇ ਇਹ ਰਿਟਾਇਰ ਸਾਰੇ ਹੋਮਗਾਰਡ ਹੈਗੇ ਨੇ ਜਿਹੜੇ ਹੁਣ ਆਪਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ।
ਚਰਨਜੀਤ, ਇੱਕ ਵਾਰ ਥੋੜਾ ਹੋਰ ਵਿਸਥਾਰ ਦੇ ਨਾਲ ਦੱਸ ਦਿਓ, ਕਿਉਂਕਿ ਜਿੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਆਮ ਜਨਤਾ, ਆਮ ਲੋਕਾਂ ਤੱਕ ਵੀ ਜਾਣਕਾਰੀ ਪਹੁੰਚਣੀ ਚਾਹੀਦੀ ਹੈ ਕਿ ਜੇਕਰ ਕੋਈ ਚੰਡੀਗੜ੍ਹ ਜਾਣਾ ਚਾਹੁੰਦਾ ਹੈ ਜਾਂ ਕੋਈ ਬਠਿੰਡੇ ਜਾਣਾ ਚਾਹੁੰਦਾ ਹੈ ਤੇ ਸੰਗਰੂਰ ਤੋਂ ਮੁੱਖ ਸ਼ਹਿਰ ਤੋਂ ਕਿੰਨੀ ਦੂਰ ਹੈ ਜਿੱਥੇ ਇਹ ਧਰਨਾ ਦਿੱਤਾ ਜਾ ਰਿਹਾ ਹੈ, ਤੇ ਜੇਕਰ ਰੂਟ ਡਾਈਵਰਟ, ਟ੍ਰੈਫਿਕ ਡਾਈਵਰਟ ਕੀਤੀ ਗਈ ਹੈ ਤਾਂ ਉਹ ਕਿਸ ਪਾਸੇ ਤੋਂ ਹੋ ਕੇ ਅੱਗੇ ਹਾਈਵੇ ਤੇ ਚੜੇਗੀ?
55 ਬੰਦਿਆਂ ਦੀਆਂ ਹੁਣ ਤੱਕ ਤਾਂ ਬਿਲਕੁਲ ਪਰਮਿੰਦਰ, ਜਦੋਂ ਅਸੀਂ ਸੰਗਰੂਰ ਤੋਂ ਬਾਹਰ ਨਿਕਲਦੇ ਹਾਂ ਪਟਿਆਲੇ ਵਾਲੇ ਪਾਸੇ ਜਾਣ ਦੇ ਲਈ, ਤਾਂ ਸਭ ਤੋਂ ਜਿਹੜੀ ਪਹਿਲੀ ਜਿੱਥੇ ਅਸੀਂ ਸੜਕ ਦੇ ਉੱਪਰ ਚੜ੍ਹਦੇ ਹਾਂ ਰਿੰਗ ਰੋਡ ਦੇ ਉੱਪਰ, ਤਾਂ ਉੱਥੇ ਜਿਹੜੀ ਹੈਗੀ ਆ ਇਹ ਟ੍ਰੈਫਿਕ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਧਰਨਾ ਉੱਥੇ ਹੀ ਇਸ ਵਕਤ ਚੱਲ ਰਿਹਾ। ਤਾਂ ਦੋਨੇ ਪਾਸਿਆਂ ਤੋਂ ਤਕਰੀਬਨ 5-5 ਕਿਲੋਮੀਟਰ ਪਹਿਲਾਂ ਤੋਂ ਪੁਲਿਸ ਨੇ ਜਿਹੜਾ ਹੈਗਾ ਆਪਣਾ ਰਸਤਾ ਜਿਹੜਾ ਹੈਗਾ ਡਾਈਵਰਟ ਕਰ ਦਿੱਤਾ। ਉੱਥੇ ਜਿਹੜੇ ਲੋਕਾਂ ਨੂੰ ਉੱਥੇ ਹੀ ਜਿਹੜੇ ਹੈਗੇ ਨੇ ਬੈਰੀਕੇਡਿੰਗ ਕਰਕੇ ਅੱਗੇ ਜਿਹੜਾ ਹੈਗਾ ਭੇਜਿਆ ਜਾ ਰਿਹਾ, ਤਾਂ ਜੋ ਜਿਹੜੇ ਲੋਕ ਨੇ, ਆਮ ਲੋਕ ਨੇ, ਉਹ ਪਰੇਸ਼ਾਨ ਨਾ ਹੋਣ। ਦੂਜੇ ਪਾਸੇ ਜਦੋਂ ਅਸੀਂ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਸਾਫ਼ ਤੌਰ ਤੇ ਇਹਨਾਂ ਨੇ ਕਿਹਾ ਕਿ ਜਦੋਂ